ਅੱਜ ਸੁਣੋ ਕੰਧ ਦੀ ਕਹਾਣੀ। ਘਰ ਦੀ ਕੰਧ, ਘਰ ਦੀ ਕੰਧ ਅੰਦਰ ਸਕੂਨ ਹੁੰਦਾ ਹੈ। ਜੇਲ੍ਹ ਦੀ ਕੰਧ, ਜੇਲ੍ਹ ਦੀ ਕੰਧ ਅੰਦਰ ਕਾਨੂੰਨ ਹੁੰਦਾ ਹੈ। ਸਰਹੰਦ ਦੀ ਕੰਧ, ਸਰਹੰਦ ਦੀ ਕੰਧ ਇੱਕ ਅਨੋਖਾ ਇਤਿਹਾਸ ਹੈ। ਗੁਆਂਢ ਦੀ ਕੰਧ, ਗੁਆਂਢ ਦੀ ਕੰਧ ਆਪਸੀ ਇਤਵਾਰ ਲਈ ਹੁੰਦੀ ਖਾਸ ਹੈ। ਭਰਾ ਭਰਾ ਨਾਲ, ਭਰਾ ਭਰਾ ਨਾਲ ਜਦੋਂ ਕੰਧ ਬਣ ਕੇ ਖੜ੍ਹਦਾ ਹੈ, ਇਸ ਕੰਧ ਨੂੰ ਢਾਹ ਕੋਈ ਨਹੀਂ ਲਾ ਸਕਦਾ। ਧਰਮ ਜਾਤੀਆਂ ਵਿੱਚ ਜੋ ਉਸਾਰੀ ਗਈ ਹੈ ਕੰਧ, ਧਰਮ ਜਾਤੀਆਂ ਵਿੱਚ ਜੋ ਉਸਾਰੀ ਗਈ ਹੈ ਕੰਧ, ਇਸ ਜ਼ਹਿਰ ਦੀ ਕੰਧ ਨੂੰ ਪਤਾ ਨਹੀਂ ਕਿਉਂ ਨਹੀਂ ਕੋਈ ਮਿਟਾ ਸਕਦਾ। ਕੰਧ ਡਿੱਗ ਪਵੇ ਤਾਂ, ਕੰਧ ਡਿੱਗ ਪਵੇ ਤਾਂ ਪਰਦਾ ਨਹੀਂ ਕੱਜ ਹੁੰਦਾ। ਕੰਧਾਂ ਮਹਿਲਾਂ ਦੀਆਂ ਵਿੱਚ ਵੀ, ਕੰਧਾਂ ਮਹਿਲਾਂ ਦੀਆਂ ਵਿੱਚ ਵੀ ਪਰ ਨਹੀਂ ਕਈਆਂ ਤੋਂ ਰੱਜ ਹੁੰਦਾ। ਕੰਧ ਉੱਚੀ ਰੱਖਦੇ ਨੇ, ਕੰਧ ਉੱਚੀ ਰੱਖਦੇ ਨੇ ਜਵਾਨ ਧੀਆਂ ਦੇ ਮਾਪੇ। ਕੰਧ ਨੀਵੀਂ ਨਿੱਤ ਹੀ ਪਵਾਉਂਦੀ ਨਵੇਂ ਨਵੇਂ ਸਿਆਪੇ। ਚੋਰ ਲਈ ਤਾਂ, ਚੋਰ ਲਈ ਤਾਂ ਪਰ ਕੰਧਾਂ ਵੀ ਨਹੀਂ ਬਣੀਆਂ। ਕਈ ਛੱਡ ਕੇ ਤੁਰ ਗਏ, ਕਈ ਛੱਡ ਕੇ ਤੁਰ ਗਏ ਘਰ ਆਪਣੇ ਵਿਦੇਸ਼ਾਂ ਨੂੰ, ਪਰ ਕੰਧਾਂ ਅੱਜ ਵੀ ਉਹਨਾਂ ਦੇ ਦੀਦਾਰ ਲਈ ਹੈ ਖੜ੍ਹੀਆਂ, ਕੰਧਾਂ ਅੱਜ ਵੀ ਉਹਨਾਂ ਦੇ ਦੀਦਾਰ ਲਈ ਹੈ ਖੜ੍ਹੀਆਂ।